ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਵਸਦਾ ਰਵੇਂ ਉਜੜ ਜਾਵੇਂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਪਿੰਡੋ ਪਿੰਡੀ ਸਿੱਖੀ ਦਾ ਪ੍ਰਚਾਰ ਕਰਦੇ ਉਹ ਇੱਕ ਪਿੰਡ ਦੇ ਬਾਹਰ ਜਾ ਪੁੱਜੇ। ਕੁਝ ਸਮਾਂ ਠਹਿਰ ਕੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਜੇ ਹੁਕਮ ਹੋਵੇ ਤਾਂ ਉਹ ਪਿੰਡ ਵਿੱਚ ਜਾ ਕੇ ਕੁਝ ਖਾ ਪੀ ਆਵੇ। ਗੁਰੂ ਜੀ ਨੇ ਉਸ ਨੂੰ ਜਾਣ ਦੀ ਆਗਿਆ ਦੇ ਦਿੱਤੀ। ਭਾਈ ਮਰਦਾਨਾ ਜੀ ਬੜੇ ਚਾਅ ਨਾਲ ਪਿੰਡ ਵਿੱਚ ਚਲੇ ਗਏ, ਪਰ ਜਦ ਉਹ ਪਿੰਡ ਵਿੱਚ ਜਾ ਕੇ ਪ੍ਰਸ਼ਾਦਿਆਂ ਦੀ ਮੰਗ ਕਰਨ ਲੱਗੇ ਤਾਂ ਲੋਕ ਉਹਨਾਂ ਦੇ ਪਿੱਛੇ ਪੈ ਗਏ। ਉਹ ਜਿਸ ਘਰ ਵੀ ਜਾਂਦੇ ਸੀ, ਉਸ ਘਰ ਦੇ ਹੀ ਲੋਕ ਉਸ ਨੂੰ ਗਾਲਾਂ ਕੱਢ ਕੇ ਬਾਹਰ ਭਜਾ ਦਿੰਦੇ ਸੀ। ਜੇ ਭਾਈ ਮਰਦਾਨਾ ਮਿੰਨਤ ਤਰਲਾ ਵੀ ਕਰਦੇ ਤਾਂ ਉਹ ਉਹਨਾਂ ਦੇ ਪਿੱਛੇ ਕੁੱਤੇ ਪਵਾ ਦਿੰਦੇ। ਸਾਰਾ ਪਿੰਡ ਫਿਰ ਕੇ ਭੁੱਖੇ ਤਿਹਾਏ ਭਾਈ ਮਰਦਾਨਾ ਜੀ ਸਾਹੋ ਸਾਹੀ ਹੋਏ ਗੁਰੂ ਜੀ ਪਾਸ ਪਰਤ ਆਏ। ਉਹ ਬੜਾ ਦੁਖੀ ਹੋ ਕੇ ਗੁਰੂ ਜੀ ਨੂੰ ਕਹਿਣ ਲੱਗੇ, ਇਸ ਪਿੰਡ ਦੇ ਲੋਕ ਬੜੇ ਦੁਸ਼ਟ ਅਤੇ ਬੇਰਹਿਮ ਹਨ। ਉਹਨਾਂ ਮੈਨੂੰ ਰੋਟੀ ਪਾਣੀ ਤਾਂ ਕੀ ਦੇਣਾ ਸੀ, ਬਲਕਿ ਗਾਲਾਂ ਕੱਢੀਆਂ ਅਤੇ ਮਗਰ ਕੁੱਤੇ ਪਵਾਏ ਹਨ। ਗੁਰੂ ਜੀ ਮੁਸਕਰਾਉਣ ਲੱਗੇ। ਇੰਨੇ ਚਿਰ ਵਿੱਚ ਪਿੰਡ ਦੇ ਕੁਝ ਲੋਕ ਅਤੇ ਮੁੰਡਿਆਂ ਦੀ ਟੋਲੀ ਵੀ ਗੁਰੂ ਜੀ ਦੇ ਡੇਰੇ ਵੱਲ ਆਉਂਦੀ ਵਿਖਾਈ ਦਿੱਤੀ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਤੇਰੇ ਸਾਥੀ ਤਾਂ ਇੱਥੇ ਵੀ ਪਹੁੰਚ ਗਏ ਹਨ। ਮਰਦਾਨਾ ਜੀ ਹੱਸ ਪਏ ਅਤੇ ਬੜੇ ਮਾਣ ਨਾਲ ਕਹਿਣ ਲੱਗੇ, ਹੁਣ ਮੈਨੂੰ ਕੋਈ ਡਰ ਨਹੀਂ, ਹੁਣ ਮੈਂ ਆਪਣੇ ਖਸਮ ਪਾਸ ਪਹੁੰਚ ਗਿਆ ਹਾਂ। ਕੁਝ ਦੇਰ ਬਾਅਦ ਉਹ ਲੋਕ ਗੁਰੂ ਜੀ ਪਾਸ ਪਹੁੰਚ ਗਏ ਅਤੇ ਕਹਿਣ ਲੱਗੇ, ਓ ਫਕੀਰੋ, ਇੱਥੇ ਕੀ ਕਰਦੇ ਹੋ? ਨਿਕਲੋ ਇਸ ਪਿੰਡ ਦੀ ਹੱਦੋਂ ਬਾਹਰ। ਗੁਰੂ ਜੀ ਹੱਸ ਕੇ ਬੋਲੇ, ਭਲਿਓ ਪੁਰਸ਼ੋ, ਅਸੀਂ ਕਿਹੜਾ ਇੱਥੇ ਵਸਣ ਆਏ ਹਾਂ, ਅਸੀਂ ਤਾਂ ਚੱਲੇ ਹਾਂ। ਸਾਡੀ ਤਾਂ ਪਰਮਾਤਮਾ ਅੱਗੇ ਇਹੋ ਅਰਦਾਸ ਹੈ ਕਿ ਤੁਸੀਂ ਸਦਾ ਇੱਥੇ ਵਸਦੇ ਰਹੋ। ਪਿੰਡ ਦੇ ਲੋਕ ਇਹ ਅਸੀਸ ਸੁਣ ਕੇ ਹੈਰਾਨ ਹੋਏ ਅਤੇ ਫਿਰ ਕੁਝ ਨਾ ਬੋਲੇ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਉੱਥੋਂ ਚੱਲਣ ਦਾ ਇਸ਼ਾਰਾ ਕੀਤਾ। ਉਸ ਪਿੰਡ ਤੋਂ ਚੱਲ ਕੇ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਚੱਲਦੇ ਚੱਲਦੇ ਇੱਕ ਹੋਰ ਪਿੰਡ ਪਹੁੰਚ ਗਏ। ਇਸ ਪਿੰਡ ਦੇ ਵੀ ਬਾਹਰ ਉਹਨਾਂ ਆਪਣਾ ਡੇਰਾ ਜਮਾ ਲਿਆ ਅਤੇ ਰੱਬੀ ਕੀਰਤਨ ਵਿੱਚ ਜੁੜ ਗਏ। ਜਦੋਂ ਕੁਝ ਸਮੇਂ ਬਾਅਦ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਦੋ ਸਾਧੂਆਂ ਨੇ ਉਹਨਾਂ ਦੇ ਪਿੰਡ ਦੇ ਬਾਹਰ ਉਤਾਰਾ ਕੀਤਾ ਹੈ, ਤਾਂ ਉਹ ਵਹੀਰਾਂ ਘੱਤ ਕੇ ਗੁਰੂ ਜੀ ਪਾਸ ਆ ਪੁੱਜੇ। ਗੁਰੂ ਜੀ ਨੂੰ ਮੱਥਾ ਟੇਕ ਕੇ ਉਹ ਸਾਰੇ ਉਹਨਾਂ ਦੇ ਪਾਸ ਬੈਠ ਗਏ ਅਤੇ ਰੱਬੀ ਕੀਰਤਨ ਸੁਣਨ ਲੱਗੇ। ਜਦੋਂ ਕੀਰਤਨ ਦਾ ਭੋਗ ਪੈ ਗਿਆ ਤਾਂ ਉਹਨਾਂ ਲੋਕਾਂ ਨੇ ਬੇਨਤੀ ਕੀਤੀ ਕਿ ਸਾਡੇ ਪਿੰਡ ਪਧਾਰੋ ਅਤੇ ਸਾਨੂੰ ਸੇਵਾ ਦਾ ਮੌਕਾ ਦੇਵੋ।
ਪਰ ਜਦੋਂ ਗੁਰੂ ਜੀ ਨੇ ਪਿੰਡ ਵਿੱਚ ਜਾਣ ਤੋਂ ਨਾਂਹ ਕਰ ਦਿੱਤੀ ਤਾਂ ਉਹ ਕਈ ਪ੍ਰਕਾਰ ਦੇ ਪਦਾਰਥ ਬਣਾ ਕੇ ਉਹਨਾਂ ਪਾਸ ਲੈ ਆਏ। ਮਰਦਾਨਾ ਜੀ, ਜਿਹੜੇ ਅੱਗੇ ਹੀ ਭੁੱਖ ਨਾਲ ਬੇਚੈਨ ਸੀ, ਸੋਹਣੇ ਪਦਾਰਥ ਖਾ ਕੇ ਬਹੁਤ ਪ੍ਰਸੰਨ ਹੋਏ। ਚੰਗੀ ਸੇਵਾ ਹੁੰਦੀ ਵੇਖ ਕੇ ਮਰਦਾਨੇ ਦੇ ਕਹਿਣ ਤੇ ਗੁਰੂ ਜੀ ਉੱਥੇ ਕੁਝ ਦਿਨ ਠਹਿਰੇ। ਜਦੋਂ ਉਸ ਪਿੰਡ ਨੂੰ ਅਲਵਿਦਾ ਕਹਿ ਕੇ ਚੱਲਣ ਲੱਗੇ ਤਾਂ ਉਹ ਬੋਲੇ, ਇਹ ਨਗਰ ਉਜੜ ਜਾਵੇ। ਭਾਈ ਮਰਦਾਨਾ ਜੀ ਗੁਰੂ ਜੀ ਦੀ ਇਹ ਬਦ ਅਸੀਸ ਸੁਣ ਕੇ ਬਹੁਤ ਹੈਰਾਨ ਹੋਏ ਅਤੇ ਕਹਿਣ ਲੱਗੇ, ਮਹਾਰਾਜ, ਤੁਹਾਡੇ ਰੰਗ ਵੀ ਨਿਆਰੇ ਹਨ। ਜਿਸ ਨਗਰ ਦੇ ਲੋਕਾਂ ਨੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਉਸ ਨੂੰ ਤੁਸੀਂ ਆਸ਼ੀਰਵਾਦ ਦਿੱਤਾ ਕਿ ਵਸਦੇ ਰਵੋ, ਅਤੇ ਜਿਸ ਨਗਰ ਦੇ ਲੋਕਾਂ ਸਾਡੀ ਇੰਨੀ ਸੇਵਾ ਕੀਤੀ, ਉਸ ਨੂੰ ਸਰਾਪ ਦੇ ਦਿੱਤਾ ਕਿ ਉੱਜੜ ਜਾਵੋ। ਇਸ ਵਿੱਚ ਕੀ ਭੇਦ ਹੈ, ਮੈਨੂੰ ਦੱਸੋ ਜੀ। ਤਾਂ ਗੁਰੂ ਜੀ ਨੇ ਫਰਮਾਇਆ, ਉਹ ਮਲੀਨ ਤੇ ਨੀਚ ਬੁੱਧੀ ਦੇ ਲੋਕ ਉਸ ਨਗਰ ਵਿੱਚ ਹੀ ਵਸਦੇ ਰਹਿਣ ਤਾਂ ਠੀਕ ਹੈ, ਬਾਹਰ ਜਾ ਕੇ ਉਹ ਆਪਣੀ ਭ੍ਰਿਸ਼ਟ ਬੁੱਧੀ ਦੀ ਵਰਤੋਂ ਕਰਨਗੇ। ਪਰ ਇਸ ਪਿੰਡ ਦੇ ਲੋਕ ਜੇ ਉੱਜੜ ਕੇ ਕਿਸੇ ਹੋਰ ਪਿੰਡ ਜਾ ਕੇ ਵਸਣਗੇ ਤਾਂ ਉਹਨਾਂ ਨੂੰ ਵੀ ਆਪਣੇ ਵਰਗਾ ਕਰ ਲੈਣਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।